ਇਹ ਸਰਕਾਰੀ ਕਾਤਲ ਹੁੰਦੇ ਨੇ ਤੇ ਅੱਜ ਤੱਕ ਕੋਈ ਵੀ ਸਰਕਾਰੀ ਕਾਤਲ ਦੇ ਪਿੱਛੇ ਜੋ ਮੇਨ ਬੰਦਾ ਹੈ ਉਹ ਨਹੀਂ ਫੜਿਆ ਗਿਆ। ਮਾਰਿਆ ਕਿਹਨੇ? ਹੁਣ ਤੁਸੀਂ ਸੋਚੋ, ਪਤਾ ਆਪਾਂ ਨੂੰ ਸਾਰਿਆਂ ਨੂੰ ਹੈ। ਮੈਥੋਂ ਗਾਲ ਨਿਕਲਦੀ ਹੈ ਬੁੱਚੜਾਂ ਨੂੰ। ਪਹਿਲੀ ਸਰਕਾਰ ਆਈ ਹੈ ਜਿਹਦੀ ਸਰਕਾਰ ਇੰਨੇ ਨੌਜਵਾਨ ਤੁਰ ਗਏ ਸ਼ਤੀਰਾਂ ਵਰਗੇ। ਉਹਦੇ ਕੋਲੇ ਪਿਸਤੌਲ ਕਿੱਥੋਂ ਆ ਗਿਆ? ਉਹਦੇ ਪਿੱਛੇ ਬੰਦਾ ਕੌਣ ਆ? ਘੋੜਾ ਤਾਂ ਉਹਨੇ ਨੱਪਤਾ, ਉਹਨੂੰ ਘੋੜਾ ਕਿਹਨੇ ਦਿੱਤਾ? ਨੰਬਰ ਇੱਕ। ਫਿਰ ਉਹਦੀ ਸਾਰੀ ਪਲੈਨਿੰਗ ਕਿਹਨੇ ਕਰੀ? ਇਹ ਗੱਲਾਂ ਨਾ ਤਾਂ ਇਹ ਪੁਲਿਸ ਵਾਲੇ ਕੱਢਣ, ਨਾ ਇਹ ਕਲੀਅਰ ਕਰਨ, ਨਾ ਅੱਜ ਕਰਨ ਤੇ ਨਾ ਕਰਨ ਕੱਲ। ਆਪਦੇ ਪਿੰਡ ਵੀ ਲੜਦਾ ਸੀ ਨਸ਼ਿਆਂ ਪ੍ਰਤੀ। ਇੱਕ ਉਹਦੇ ਨਾਲ ਮੁੰਡਾ ਸੀ, ਸ਼ਾਇਦ ਇਹੀ ਨਾ ਹੋਵੇ ਜਿਹਨੇ ਕਾਤਲ ਕਰਿਆ, ਮੇਰੀ ਗੱਲ ਵੀ ਕਰਾਉਂਦਾ ਸੀ ਵੀ ਇਹ ਨਸ਼ਾ ਕਰਦਾ, ਇਹਨੂੰ ਦੱਸ ਕਿਵੇਂ ਹਟੂਗਾ। ਖਬਰ ਇਹੀ ਹੋਵੇ ਜਿਹਦਾ ਉਹਨੇ ਭਲਾ ਕਰਿਆ ਹੋਵੇ। ਇੱਕ ਉਹਦੀ ਮੌਤ ਤੇ ਰੋ ਨਾ, ਨਾ ਇਹ ਮਾੜੀ ਗੱਲ ਆ ਭਾਈ, ਉਹਦੀ ਮੌਤ ਤੇ ਨਾ ਰੋ, ਹੰਝੂ ਨਾ ਕੇਰੋ। ਤੁਸੀਂ ਉਹ ਤੇ ਹੰਝੂ ਕੇਰ ਕੇ ਉਹਦੀ ਸ਼ਹਾਦਤ ਨੂੰ ਤੁਸੀਂ, ਕਿਉਂਕਿ ਉਹ ਬੋਲਦਾ ਸੀ ਯਾਰ, ਹੱਕ ਸੱਚ ਲਈ ਬੋਲਦਾ ਸੀ, ਹੱਕ ਸੱਚ ਲਈ ਬੋਲਣ ਵਾਲੇ ਇਹੀ ਹੁੰਦਾ ਹੁੰਦਾ। ਸਾਡੀ ਵੀ ਆਉਣ ਵਾਲੀ ਵਾਰੀ ਆ, ਖਬਰੇ ਕਦੋਂ। ਉਹਨੇ ਮੈਨੂੰ ਇਹ ਤਾਂ ਦੱਸਿਆ ਤੂੰ ਕਿਹਦਾ ਵੀ ਇਹਨੇ ਕਿੰਨੀ ਪ੍ਰਾਪਰਟੀ ਬਣਾਈ ਹੈ, ਵੀ ਕਿੰਨੀ ਪ੍ਰਾਪਰਟੀ ਬਣਾਈ ਹੈ। ਡਰਨਾ ਕੀ ਯਾਰ, ਚੋਰ ਨੇ ਇਹ, ਕੀ ਕਰ ਲੈਣਗੇ। ਇੱਕ ਸੰਘਰਸ਼ ਕਮੇਟੀ, ਇਨਸਾਫ ਦਬਾਊ ਕਮੇਟੀ, ਆਹ ਫਲਾਨੀ ਕਮੇਟੀ। ਜਦੋਂ ਇਹ ਗੱਲਾਂ ਛਿੜਨ ਲੱਗ ਗਈਆਂ, ਕਮੇਟੀ ਬਣਾ ਲਓ, ਕਮੇਟੀ ਬਣਾ ਲਓ, ਕਮੇਟੀ ਬਣਾ ਲਓ, ਤਾਂ ਸਮਝ ਲਓ ਪ੍ਰਸ਼ਾਸਨ ਨੇ ਗੱਲ ਛੇੜੀ। ਕਹਿੰਦਾ ਜਹਾਂ ਹਰ ਸਾਖ ਪੇ ਉੱਲੂ ਬੈਠਾ ਹੈ, ਜਹਾਂ ਹਰ ਸਾਖ ਪੇ ਉੱਲੂ ਬੈਠਾ ਹੈ, ਉੱਲੂ ਕੋ ਉਡਾਣੇ ਕੇ ਲਿਏ ਸਿਰ ਕਟਵਾਣਾ ਪੜਤਾ ਹੈ ਉਦੋਂ ਕੇ ਸੌਰੀ ਉੱਲੂ ਕੋ ਉਡਾਣੇ ਕੇ ਲਿਏ। ਆਪਦੇ ਸਿਰ ਦੀ ਕੁਰਬਾਨੀ ਦੇਣੀ ਪੈਂਦੀ ਹੈ ਜੇਕਰ ਆਪਾਂ ਕਿਸੇ ਦਾ ਭਾਂਡਾ ਫਾਸ਼ ਕਰਨਾ ਹੈ। ਸਰਕਾਰਾਂ ਖਿਲਾਫ ਬੋਲਣ ਵਾਲੇ ਨੌਜਵਾਨ ਜੋ ਸਰਕਾਰਾਂ ਖਿਲਾਫ ਬੋਲਦੇ ਨੇ, ਨੰਗੇ ਧੜ ਹੋ ਕੇ ਬੋਲਦੇ ਨੇ। ਆਪਾਂ ਦੇਖਦੇ ਹਾਂ ਬਾਈ ਦੀਪ ਸਿੱਧੂ ਤੋਂ ਕੰਮ ਸ਼ੁਰੂ ਹੋਇਆ ਹੈ। ਬਾਈ ਦੀਪ ਸਿੱਧੂ ਗੱਜ ਵੱਜ ਕੇ ਬੋਲਦਾ ਸੀ, ਉਹ ਗਿਆ। ਸਾਡਾ sidhu moose wala ਭਰਾ ਉਹ ਗਿਆ। ਉਹ ਮੁੰਡਾ ਸੀ ਵਿਚਾਰਾ ਨੰਗਲ ਅੰਬੀਆਂ ਵਾਲਾ ਸੰਦੀਪ, ਬਾਲਿਆਂ ਵਰਗਾ, ਸ਼ਤੀਰ ਵਰਗਾ ਕਬੱਡੀ ਖੇਡਦਾ ਸੀ, ਉਹ ਚੜ ਗਿਆ ਗੈਂਗਸਟਰ ਦੀ ਭੇਟ। ਅੱਵਲ ਮੈਂ ਤਾਂ ਸਰਕਾਰਾਂ ਦੀ ਭੇਟ ਚੜ੍ਹਦੇ ਨੇ ਇਹ। ਫਿਰ ਇੱਕ ਮੁੰਡਾ ਪ੍ਰੀਤ ਸੈਣੀ ਪੱਤਰਕਾਰ ਸੀ, ਜੋ ਕਿ ਇਹਨਾਂ ਦੀਆਂ ਚੋਰੀਆਂ ਚਕਾਰੀਆਂ ਮੂਹਰੇ ਲਿਆਉਂਦਾ ਸੀ, ਉਹ ਚੜ ਗਿਆ। ਜਾਂ ਤਾਂ ਇਹ ਮਰਵਾ ਦਿੰਦੇ ਨੇ, ਗੋਲੀਆਂ ਮਰਵਾ ਦਿੰਦੇ ਸੱਚ ਬੋਲਣ ਨੂੰ, ਜਾਂ ਜੇਲ੍ਹਾਂ 'ਚ ਡੱਕ ਦਿੰਦੇ ਨੇ। ਜੇਲ੍ਹਾਂ ਤੇ ਗੋਲੀਆਂ, ਦੋ ਚੀਜ਼ਾਂ ਸੱਚ ਬੋਲਣ ਵਾਲਿਆਂ ਨੂੰ ਇਹ ਰਹਿਣ ਨਹੀਂ ਦਿੰਦੇ। ਸਾਫ਼ ਜਿਹੀ ਗੱਲ ਹੈ, ਇਹ ਸਰਕਾਰੀ ਕਤਲ ਹੁੰਦੇ ਨੇ। ਇਹਨਾਂ ਕਾਤਲਾਂ ਦਾ ਨਾਂ ਹੈ ਸਰਕਾਰੀ ਕਤਲ। ਤੇ ਅੱਜ ਤੱਕ ਕੋਈ ਵੀ ਸਰਕਾਰੀ ਕਾਤਲ ਦੇ ਪਿੱਛੇ ਜੋ ਮੇਨ ਬੰਦਾ ਹੈ ਉਹ ਨਹੀਂ ਫੜਿਆ ਗਿਆ। ਹੁਣ ਨਿੱਕੀ ਜਿਹੀ ਗੱਲ ਦੱਸਦਾ ਤੁਹਾਨੂੰ ਮੈਂ, ਇਹ ਜਿਹੜਾ ਜਿੰਦਰ ਸੀ, ਹੁਣ ਇਹਦੇ ਕੋਲੇ ਪਿਸਤੌਲ ਆ ਕਿੱਥੋਂ ਗਿਆ? ਪਹਿਲੀ ਗੱਲ ਤਾਂ ਨੰਬਰ ਇੱਕ, ਕਹਿੰਦੇ ਸੋਟੀ ਲੈਣ ਨੂੰ ਹੈ ਨਹੀਂ ਸੀ ਵਿਚਾਰੇ ਕੋਲੇ, ਇੱਥੇ ਪਿੰਡ ਦੇ ਲੋਕ ਦੱਸਦੇ ਨੇ, ਆਪਾਂ ਤਾਂ ਜਾਣਦੇ ਨਹੀਂ ਸੀ। ਨਾ ਉਹਦੇ ਕੋਲੇ ਕਹਿੰਦੇ ਕੋਈ ਪੈਸਾ ਸੀ, ਨਾ ਕਦੇ ਉਹਨੇ ਪਹਿਲਾਂ ਗੋਲੀ ਚਲਾਈ ਸੀ। ਉਹਦੇ ਕੋਲੇ ਪਿਸਤੌਲ ਕਿੱਥੋਂ ਆ ਗਿਆ? ਉਹਨੂੰ ਕਿਹਨੇ ਟਾਰਗੇਟ ਦਿੱਤਾ ਕਿਲਿੰਗ ਕਰਨ ਦਾ? ਉਹਦੇ ਪਿੱਛੇ ਬੰਦਾ ਕੌਣ ਆ? ਘੋੜਾ ਤਾਂ ਉਹਨੇ ਨੱਪਤਾ, ਉਹਨੂੰ ਘੋੜਾ ਕਿਹਨੇ ਦਿੱਤਾ ਨੰਬਰ ਇੱਕ। ਫਿਰ ਉਹਦੀ ਸਾਰੀ ਪਲੈਨਿੰਗ ਕਿਹਨੇ ਕਰੀ ਹੈ ਮਾਰਨ ਦੀ? ਇਹ ਗੱਲਾਂ ਨਾ ਤਾਂ ਇਹ ਪੁਲਿਸ ਵਾਲੇ ਕੱਢਣ, ਨਾ ਇਹ ਕਲੀਅਰ ਕਰਨ, ਨਾ ਅੱਜ ਕਰਨ ਤੇ ਨਾ ਕਰਨ ਕੱਲ। ਆ ਬੈਠਾ ਸਾਹਮਣੇ ਸਾਡਾ ਸਰਦਾਰ ਬਲਕੌਰ ਸਿੰਘ ਜੀ ਫੌਜੀ ਸਾਹਿਬ, ਸਾਡੇ ਬਾਪੂ ਜੀ। ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ, ਇਹਨਾਂ ਦਾ ਸਾਡੇ ਨਾਲ ਦੋ ਹਜ਼ਾਰ ਚਾਰ ਪੰਜ ਦਾ ਵਾਹ ਵਾਸਤਾ ਹੈ ਹਨਾ। ਸਿੱਧੂ ਵੀਰ ਤਾਂ ਦੋ ਹਜ਼ਾਰ ਅਠਾਰਾਂ ਚ ਆ ਕੇ ਸਾਡੀ ਪੱਗ ਦਾ ਨਾਂ ਰੌਸ਼ਨ ਕਰਿਆ ਸਾਰੇ ਪੂਰੇ ਸੂਬਿਆਂ 'ਚ। ਉਹਦੀ ਮੌਤ ਐਡੇ ਵੱਡੇ ਬੰਦੇ ਦੀ, ਜਿਹਨੂੰ ਚਾਰ ਸੌ ਪਤਾ ਨਹੀਂ ਕਿੰਨੇ ਮੁਲਕਾਂ 'ਚ ਝੰਡੇ ਨੀਵੇਂ ਕਰੇਗੇ, ਉਹਦਾ ਇਨਸਾਫ ਲੈਣ ਲਈ ਦਰ ਦਰ ਭਟਕਦਾ ਫਿਰਦਾ ਹੈ। ਉਹ ਤੋਂ ਕੀ ਖਤਰਾ ਸੀ? ਰੈਵੂਲੇਸ਼ਨ, ਉਹਦੀ ਜ਼ਬਾਨ ਦੀ ਰੈਵੂਲੇਸ਼ਨ ਸੀ। ਉਹਨੂੰ ਤਾਂ ਪਹਿਲਾਂ ਵੀ ਮੇਰੀਆਂ ਗੱਲਾਂ ਹੁੰਦੀਆਂ ਸੀ ਬਾਪੂ ਨਾਲ, ਸਿੱਧੂ ਦੇ ਹੁੰਦੇ ਹੀ। ਬਾਪੂ ਇਹ ਵੀ ਵਿਚਾਰਾ ਚੱਲ ਦੁਖੀ ਸੀ, ਗਿਆ ਪੁੱਤ ਹੁਣ ਵੀ ਲੜਦਾ ਫਿਰਦਾ, ਯੋਧਾ ਫੌਜੀ ਬੰਦਾ, ਇਹਨੂੰ ਕਿਹੜਾ ਏ ਕੇ ਸੰਤਾਲੀਆਂ ਜਾਂ ਕੁਛ ਚਲਾਉਣਾ ਨਹੀਂ ਦਾ, ਫੌਜ 'ਚ ਰਿਹਾ। ਮੇਰਾ ਪਿਓ ਵੀ ਫੌਜ 'ਚ ਰਿਹਾ ਭਾਈ, ਸਾਫ਼ ਜੀ ਗੱਲ ਹੈ। ਇਹ ਹੁਣ ਕੀ ਕਰੇ? ਕਾਤਲ ਕੌਣ ਨੇ ਇਹੀ ਨਹੀਂ ਪਤਾ ਲੱਗ ਰਿਹਾ। ਕੀ ਕੇਕੜੇ ਹੋਰੀ, ਕੀ ਉਹ ਮੁੰਡੇ ਜਿਹੜੇ ਗੋਲੀ ਇੱਕ ਡੇਢ ਗ੍ਰਾਮ ਚਿੱਟੇ ਪਿੱਛੇ ਕਿੰਨੇ ਦਾ ਆ ਜਾਂਦਾ, ਦੋ ਹਜ਼ਾਰ ਦਾ, ਤਿੰਨ ਹਜ਼ਾਰ ਦਾ, ਜਾਂ ਜਿਹੜੇ ਉਹ ਮੁੰਡੇ ਗੋਲੀ ਚਲਾ ਗਏ ਉਹ ਉਹਨਾਂ ਨੂੰ ਤਾਂ ਏ ਕੇ ਸੰਤਾਲੀ ਆਪਰੇਟ ਹੀ ਨਹੀਂ ਕਰਨੀ ਆਉਂਦੀ ਸੀ। ਕੌਣ ਨੇ ਕਾਤਲ? ਕੌਣ ਨੇ ਕਾਤਲ? ਰਚਦਾ ਕੌਣ ਹੈ? ਕਾਤਲ ਦੀ ਤਿਆਰੀ ਕਿੱਥੋਂ ਹੁੰਦੀ ਹੈ? ਆਪਾਂ ਇਹ ਬੰਦੇ ਨੂੰ ਮਾਰਨਾ, ਇਹ ਆਪਾਂ ਨੂੰ ਤੰਗ ਕਰ ਰਿਹਾ, ਸਾਲ ਡੇਢ ਸਾਲ ਲੱਗ ਜਾਂਦਾ। ਹੁਣ ਇਹ ਜਿਹੜਾ ਭਰਾ ਸੀ ਸਰਪੰਚ ਸਹਿਣਾ, ਇਹ ਮੇਰਾ ਮਿੱਤਰ ਸੀ ਭਾਈ। ਮਿੱਤਰ ਆਏ ਨਹੀਂ ਵੀ ਇਹ ਕੋਈ ਮੇਰਾ ਯਾਰ ਦੋਸਤ ਸੀ, ਬਹੁਤ ਪੁਰਾਣਾ। ਜਦੋਂ ਮੈਂ ਜੇਲ੍ਹ 'ਚ ਗਿਆ ਉਦੋਂ ਬਾਅਦ ਇਹ ਸਾਡੇ ਖਾਤਰ ਬੋਲਣ ਲੱਗਿਆ, ਸਾਡੇ ਨਾਲ ਖੜਿਆ, ਲੜਿਆ। ਊਂ ਤਾਂ ਜਦੋਂ ਖਰ ਮੇਰੇ ਧਰਨਾ ਲੱਗਿਆ ਸੀ, ਉਹ ਤਾਂ ਸਾਰਾ ਪੰਜਾਬ ਹੁੱਬ ਕੇ ਨਾਲ ਖੜਿਆ ਸੀ, ਪੂਰਾ ਸਾਥ ਦਿੱਤਾ ਸੀ, ਜਿੰਦਾਬਾਦ ਮੁਰਦਾਬਾਦ ਲੋਕਾਂ ਨੇ ਵੀ ਸਾਥ ਦਿੱਤਾ ਸੀ ਤੇ ਜੋ ਲੀਡਰ ਆਉਂਦੇ ਹੁੰਦੇ ਨੇ ਉਹਨਾਂ ਨੇ ਵੀ ਮੇਰਾ ਪੂਰਾ ਸਾਥ ਦਿੱਤਾ ਸੀ, ਕਮੇਟੀਆਂ ਬਣੀਆਂ ਸੀ। ਪਰ ਉਸ ਤੋਂ ਬਾਅਦ ਮੈਂ ਜੇਲ੍ਹ ਚੋਂ ਆ ਕੇ ਫੇਰ ਲੜਾਈ ਜਾਰੀ ਰੱਖੀ। ਮੈਂ ਤਾਂ ਨਸ਼ੇ ਤੇ ਹੀ ਲੜਦਾ, ਹੋਰ ਮੈਨੂੰ ਕੋਈ ਮੁੱਦਾ ਇੰਨਾ ਪਤਾ ਨਹੀਂ, ਜਾਂ ਸਿੱਖੀ ਤੇ ਮਾੜਾ ਮੋਟਾ ਮੈਂ ਕੱਚਾ ਪੱਕਾ ਸਿੱਖ ਹੈਗਾ। ਤਾਂ ਉਹ ਮੁੰਡਾ ਮਰ ਗਿਆ ਜਵਾਰ ਕੇ, ਮੈਂ ਲਾਸ਼ ਧਰ ਲਈਏ। ਬਾਪੂ ਉੱਥੇ ਵੀ ਆਇਆ ਸੀ ਸਾਡਾ ਬਲਕੌਰ ਸਿੰਘ, ਮੈਨੂੰ ਕਹਿੰਦਾ ਝੋਟੇ ਦੱਸ ਕੀ ਗੱਲ ਹੈ ਵੀ ਆਪਾਂ। ਮੈਂ ਕਿਹਾ ਬਾਪੂ ਆਏ ਮੁੰਡਾ ਮਰ ਗਿਆ, ਬਾਪੂ ਚੱਲ ਗਿਆ।
ਉਦੋਂ ਬਾਅਦ ਉਹਨਾਂ ਨੇ ਸਾਡੇ ਤੇ ਉਹ ਲਾਠੀ ਚਾਰਜ ਕਰਿਆ, ਮਾਤਾਵਾਂ ਭੈਣਾਂ ਤੇ ਬੁੱਚੜਾਂ ਵਾਂਗੂ ਕੁੱਟੇ ਪੁਲਿਸ ਵਾਲਿਆਂ ਨੇ। ਇਹਨਾਂ ਨੇ ਸਾਰੇ ਸਮਾਜ ਸੇਵੀ ਸੀ ਜਿੰਨੇ ਉਦੋਂ ਡਰਾ ਲਏ ਵੀ ਤੁਸੀਂ ਹੱਕ 'ਚ ਨਹੀਂ ਜਾਣਾ ਉੱਥੇ। ਤਾਂ ਸੈਣਾ ਉਦੋਂ ਵੀ ਉੱਥੇ ਆਇਆ, ਉਹਦੇ ਆਇਆ, ਬੋਲ ਕੇ ਗਿਆ, ਸਾਹਮਣੇ ਪੂਰੀ ਪਲਟਨ ਖੜੀ, ਹਿੱਕ ਠੋਕ ਕੇ ਬੋਲ ਕੇ ਗਿਆ। ਫਿਰ ਹਰੇਕ ਪੰਜਾਬ ਪੱਖੀ ਧਰਨੇ ਤੇ ਬੋਲਦਾ ਸੀ, ਹਰੇਕ ਜਿੱਥੇ ਮਰਜ਼ੀ ਲਾਲਾ, ਚਾਹੇ ਆ ਸ਼ੰਭੂ ਖਨੌਰੀ ਆ ਧਨੌਲੇ ਲੱਗਿਆ ਥੋੜੇ ਦਿਨ ਪਹਿਲਾਂ ਧਰਜਾ, ਚਾਹੇ ਆ ਭਾਨੇ ਵਾਲਾ ਇਕੱਠ ਲਾਲਾ, ਹਰੇਕ ਥਾਂ ਉਹ ਜਾਂਦਾ ਸੀ। ਪੰਜਾਬ ਪੱਖੀ ਆਵਾਜ਼ ਸੀ ਬੁਲੰਦ ਕਰਦੀ ਸੀ। ਮੈਨੂੰ ਉਹ ਸਮਝਾਉਂਦਾ ਸੀ, ਕਹਿੰਦਾ ਝੋਟੇ ਧਿਆਨ ਨਾਲ ਰਿਹਾ ਕਰ। ਉਹ ਰਾਜਨੀਤਿਕ ਸੂਝ ਰੱਖਦਾ ਸੀ, ਪੜ੍ਹਿਆ ਲਿਖਿਆ ਸੀ, ਬੋਲਣ ਦਾ ਸੀ। ਉਹ ਉਹਨੇ ਸਾਨੂੰ ਦੱਸਿਆ ਵੀ ਸੀ ਵੀ ਉਹਨੇ ਇੱਕ ਕਲਾ ਥੀਏਟਰ 'ਚ ਉਹਨੇ ਐਮਏ ਹਿਸਟਰੀ ਐਮਏ ਵਗੈਰਾ ਕਰੀ ਸੀ। ਉਹਨੂੰ ਪੂਰਾ ਸੌ ਸੀ, ਗੁਣੀ ਗਿਆਨੀ ਸੀ, ਬੋਲਣ ਦਾ ਉਹਨੂੰ ਤਜਰਬਾ ਸੀ, ਲੋਕ ਕੀ ਲੈਂਦਾ ਸੀ, ਧੌਲੇ ਉਹਨੇ ਸਾਰੇ ਲੋਕ ਕੀਲੇ ਸੀ ਜਦੋਂ ਬੋਲਦਾ ਸੀ। ਆਪਦੇ ਪਿੰਡ ਵੀ ਲੜਦਾ ਸੀ ਨਸ਼ਿਆਂ ਪ੍ਰਤੀ। ਇੱਕ ਉਹਦੇ ਨਾਲ ਮੁੰਡਾ ਸੀ, ਉਹ ਸ਼ਾਇਦ ਇਹੀ ਨਾ ਹੋਵੇ ਜਿਹਨੇ ਕਾਤਲ ਕਰਿਆ। ਮੇਰੀ ਗੱਲ ਵੀ ਕਰਾਉਂਦਾ ਸੀ ਵੀ ਇਹ ਨਸ਼ਾ ਕਰਦਾ, ਇਹਨੂੰ ਦੱਸ ਕਿਵੇਂ ਹਟੂਗਾ। ਮੈਂ ਉਹਦੇ ਨਾਲ ਗੱਲ ਵੀ ਕਰੀ ਸੀ ਵੀ ਭਾਈ ਤੂੰ ਘਰੇ ਰਹਿ, ਘਰੇ ਰਹਿ ਕੇ ਹਟ ਸਕਦਾ ਜਾਂ ਕਿਸੇ ਲਵੇ ਲਾਉਣੇ ਬੰਦੇ ਕੋਲੇ ਵਗ ਜਾ। ਖਬਰ ਇਹੀ ਹੋਵੇ ਜਿਹਦਾ ਉਹਨੇ ਭਲਾ ਕਰਿਆ ਹੋਵੇ। ਫਿਰ ਉਹ ਨਸ਼ੇ ਪ੍ਰਤੀ ਚਿੰਤਤ ਸੀ। ਤੁਹਾਡੇ ਪਿੰਡ 'ਚ ਜਦੋਂ ਉਹਨੇ ਪੂਰਾ ਤਕੜਾ ਪ੍ਰੋਗਰਾਮ ਕਰਾਇਆ ਸੀ, ਉਦੋਂ ਉਹਨੇ ਸਾਨੂੰ ਉਰੇ ਬੁਲਾਇਆ ਸੀ, ਸਾਡੇ ਵੀ ਉਹ ਆਉਂਦਾ ਸੀ। ਸਾਡਾ ਉਹ ਭਾਈ ਸੀ, ਭਾਈ ਉਹ ਸੰਘਰਸ਼ਾਂ ਦਾ ਸੀ, ਸੱਚਾ ਬੰਦਾ ਸੀ ਜਮਾ, ਕਿਉਂਕਿ ਬਾਹਰੋਂ ਆਇਆ ਸੀ, ਕੋਈ ਉਹਨੂੰ ਪੈਸੇ ਦੀ ਝਾਕ ਨਹੀਂ ਸੀ ਇੱਥੇ, ਕਿਉਂਕਿ ਜ਼ਿਆਦਾਤਰ ਸਮਾਜ ਸੇਵੀਆਂ ਨੂੰ ਪੈਸਿਆਂ ਦੀ ਝਾਕ ਹੁੰਦੀ ਹੈ। ਇੱਕ ਲੁੱਟ ਦਾ ਕੇਂਦਰ ਵੀ ਬਣ ਚੁੱਕੀ ਆ ਸਮਾਜ ਸੇਵਾ। ਉਹ ਤਾਂ ਬਾਹਰੋਂ ਆਇਆ ਸੀ, ਉਹਦੇ ਕੋਲੇ ਖੁੱਲਾ ਪੈਸਾ ਸੀ, ਉਹਨੇ ਜੇਬ ਚੋਂ ਬਰਬਾਦ ਕਰਿਆ ਚਾਲੀ ਪੰਤਾਲੀ ਲੱਖ, ਉਹ ਦੱਸਦਾ ਸੀ, ਉਹ ਕਰਜ਼ਈ ਹੋਇਆ ਪਿਆ ਸੀ, ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਤਾਂ ਯਾਰ ਪਾਪੀਆਂ ਨੇ ਮਾਰਤਾ। ਮਾਰਿਆ ਕਿਹਨੇ ਹੁਣ ਤੁਸੀਂ ਸੋਚੋ, ਪਤਾ ਆਪਾਂ ਨੂੰ ਸਾਰਿਆਂ ਨੂੰ ਹੈ। ਗੱਲ ਕਰ, ਉਹ ਅੱਗੇ ਨਹੀਂ ਆਉਂਦੇ ਨਾ ਕੋਈ ਊਧੋਕੇ ਨੇ ਮਾਰਿਆ, ਚਾਹੇ ਮੁੱਖ ਮੰਤਰੀ ਨੇ ਮਾਰਿਆ, ਚਾਹੇ ਦਿੱਲੀ ਨੇ ਮਾਰਿਆ, ਜਿਹਨੇ ਮਰਜ਼ੀ ਮਾਰਿਆ, ਮਾਰਿਆ ਤਾਂ ਉਹ ਜ਼ਰੂਰ ਹੈ ਨਾ। ਇਹ ਬੰਦਾ ਤਾਂ ਨਹੀਂ ਮਾਰ ਸਕਦਾ, ਇਹਦੇ ਨਾਲ ਕਿਹੜਾ ਉਹਦੀ ਕੋਈ ਦੁਸ਼ਮਣੀ ਸੀ, ਕਿਉਂ ਮਾਰਤਾ? ਪਰਸੋਂ ਚੌਥੇ ਉਹਨੇ ਧਰਨਾ ਵੀ ਲਾਇਆ ਸੀ ਉਰੇ ਪਿੰਡ 'ਚ, ਹਨਾ ਜੀ, ਭਦੌੜ ਧਰਨਾ ਸੀ, ਉੱਥੋਂ ਪੂਰਾ ਗੱਜ ਵੱਜ ਕੇ ਬੋਲਿਆ ਸੀ। ਤੁਸੀਂ ਉਹਦੇ ਦੋਸਤ ਹੋ, ਉਹਨੂੰ ਸੱਚੀ ਸ਼ਰਧਾਂਜਲੀ ਇਹੀ ਹੈ। ਬਾਪੂ ਨੇ ਤੁਹਾਨੂੰ ਨਾ ਦਾ ਨਿੱਜੀ ਤਜਰਬਾ ਦੱਸਤਾ, ਇਹ ਖੁੱਲ ਕੇ ਨਹੀਂ ਬੋਲ ਸਕਿਆ ਵਿਚਾਰਾ, ਕਿਉਂਕਿ ਤੁਸੀਂ ਜਿੰਨਾ ਚਿਰ ਉਹਦੀ ਲਾਸ਼ ਰੱਖੀ ਰੱਖੋਗੇ ਨਾ ਭਾਈ, ਕਿਉਂਕਿ ਬਾਹਲੇ ਥਾਂ ਕਹਿ ਦਿੰਦੇ ਨੇ ਕਿਉਂ ਮਿੱਟੀ ਪਲੀਤ ਕਰੀ ਹੈ, ਮਿੱਟੀ ਤਾਂ ਹੁਣ ਹੋ ਗਈ, ਹੁਣ ਤਾਂ ਮਿੱਟੀ ਹੈ, ਮਾਰਨ ਵਾਲਾ ਮਾਰ ਗਿਆ, ਕਾਰਜ ਕਰ ਗਿਆ, ਨਹੀਂ ਇਹ ਕੀ ਕਰਨਗੇ, ਸਾਰਾ ਕੁਛ ਉਹ ਤੇ ਪਾ ਦੇਣਗੇ ਵੀ ਭਾਈ ਜਿੰਦਰ ਨਹੀਂ ਪਿਸਤੌਲ ਲਿਆਂਦਾ ਸੀ, ਫਲਾਨੇ ਤੋਂ ਲਿਆਂਦਾ, ਜਿੰਦਰ ਨਾਲ ਇਹਦੀ ਲੜਾਈ ਸੀ। ਕਿਉਂਕਿ ਮਰੇ ਤੋਂ ਬਾਅਦ ਇਹ ਕੋਈ ਵੀ ਕਹਾਣੀ ਬਣਾ ਦਿੰਦੇ ਨੇ, ਕੱਲ ਨੂੰ ਮੇਰੀ ਬਣਾ ਦੇਣਗੇ ਕੋਈ। ਆ ਸਿੱਧੂ ਦੀ ਨਹੀਂ ਬਣਾਤੀ ਸੀ ਵੀ ਉਹੀ ਬਣਾਤਾ, ਜਵਾਕ ਨਿੱਕਾ ਪੜ੍ਹਿਆ ਲਿਖਿਆ ਵਿੱਦਿਆ ਭਾਰਤੀ ਸਕੂਲ ਚ ਪੜ੍ਹਦਾ ਸੀ, ਫਿਰ ਬੀਟੈਕ ਕਰਨ ਲੱਗ ਗਿਆ, ਫਿਰ ਬਾਹਰ ਆ ਕੇ ਗੈਂਗਸਟਰ, ਲੈ ਲੈ ਕਮਾਲ ਕਰਦੇ। ਐਂ ਕਹਿ ਦੇਣਗੇ ਇਹਨੂੰ ਵੀ ਇਹਦਾ ਵੀ ਕੋਈ ਨਿੱਜਾ ਬੱਟ ਦਾ ਰੌਲਾ ਜਾਂ ਖਾਲ ਦਾ ਰੌਲਾ ਬਣਾ ਦੇਣਗੇ, ਪਰ ਅਸਲ 'ਚ ਮੌਤ ਪਿੱਛੇ ਤਾਂ ਸਰਕਾਰੀ ਤੰਤਰ ਹੀ ਹੈ ਨਾ, ਜਿਨ੍ਹਾਂ ਨੂੰ ਇਹ ਚੁੱਪਦਾ ਸੀ ਰੋੜ ਵਾਂਗੂ, ਉਹ ਕੋਈ ਵੀ ਹੋਵੇ।
ਉਹ ਕੋਈ ਵੀ ਹੋਵੇ, ਭਾਵੇਂ ਹੈਗੇ ਲੀਡਰ ਨੇ, ਵੱਡੇ ਲੀਡਰ ਨੇ, ਕੋਈ ਛੋਟੇ ਮੋਟੇ ਨਹੀਂ, ਕਿਉਂਕਿ ਤੋਂ ਡਰ ਸੀ, ਖਤਰਾ ਸੀ। ਹੁਣ ਬਾਈ ਅਗਲੀ ਵਾਰੀ ਕਿਹਦੀ ਹੈ? ਤੁਸੀਂ ਆਪ ਸਿਆਣੇ ਹੋ। ਇਹਨੇ ਸਿਕਿਉਰਿਟੀ ਵੀ ਮੰਗੀ, ਮੈਨੂੰ ਸਿਕਿਉਰਿਟੀ ਦੇ ਦੇ, ਸਿਕਿਉਰਿਟੀ ਨਹੀਂ ਦਿੱਤੀ। ਇਹਦਾ ਅਸਲਾ ਸੀ, ਉਹ ਜਮ੍ਹਾਂ ਕਰ ਲਿਆ। ਚਲੋ ਸਾਡੇ ਤਿੰਨ ਬੰਦਿਆਂ ਦੇ ਅਸਲੇ ਕਰ ਰੱਖੇ ਨੇ ਮੇਰਿਆਂ ਦੇ, ਉਹ ਖੜਾ ਸਾਹਮਣੇ ਪਟਵਾਰੀ ਆ ਮੋਹਨਜੀਤ। ਚੱਲ ਇਹ ਤਾਂ ਮੇਰੇ ਊਂ ਸਾਰੀ ਉਮਰ ਦੇ ਦੋ ਹਜ਼ਾਰ ਚਾਰ ਪੰਜ ਦੇ ਮੇਰੇ ਨਾਲ ਜੇਲ੍ਹਾਂ 'ਚ ਹੀ ਤੁਰੇ ਫਿਰਦੇ ਨੇ, ਮੇਰੇ ਆੜੀ ਨੇ, ਮਿੱਤਰ ਨੇ। ਪਰ ਇਹ ਉਹ ਜਿੰਦਰ ਵਰਗੇ ਮਿੱਤਰ ਨਹੀਂ। ਪਰ ਜਿੰਦਰ ਵੀ ਤੁਸੀਂ ਕਹਿ ਰਹੇ ਆ ਬਾਈ ਬੋਲ ਕੇ ਗਿਆ ਸੀ ਵੀ ਚੰਗਾ ਸੀ, ਕੀ ਪਤਾ ਉਹਨੂੰ ਹਿਪਨੋਟਾਈਜ਼ ਕਰਿਆ ਹੋਵੇ, ਕਹੀ ਉਹਨੂੰ ਕੀ ਨਸ਼ਾ ਦਿੱਤਾ ਹੋਵੇ ਜਿਹਨੇ ਐਡਾ ਵੱਡਾ ਪਾਪ ਕਰਤਾ। ਇੱਕ ਉਹਦੀ ਮੌਤ ਤੇ ਰੋ ਨਾ, ਨਾ ਇਹ ਮਾੜੀ ਗੱਲ ਆ ਭਾਈ, ਉਹਦੀ ਮੌਤ ਤੇ ਨਾ ਰੋ, ਹੰਝੂ ਨਾ ਕੇਰੋ। ਤੁਸੀਂ ਉਹ ਤੇ ਹੰਝੂ ਕੇਰ ਕੇ ਉਹਦੀ ਸ਼ਹਾਦਤ ਨੂੰ ਤੁਸੀਂ, ਕਿਉਂਕਿ ਉਹ ਬੋਲਦਾ ਸੀ ਯਾਰ, ਹੱਕ ਸੱਚ ਲਈ ਬੋਲਦਾ ਸੀ, ਹੱਕ ਸੱਚ ਲਈ ਬੋਲਣ ਵਾਲੇ ਇਹੀ ਹੁੰਦਾ ਹੁੰਦਾ। ਸਾਡੀ ਵੀ ਆਉਣ ਵਾਲੀ ਵਾਰੀ ਆ, ਖਬਰੇ ਕਦੋਂ ਆ ਜੇ, ਛੇਤੀ ਆਏ, ਵਧੀਆ ਖਹਿੜਾ ਛੁੱਟਿਆ ਰੋਜ਼ ਰੋਜ਼। ਇਹਨਾਂ ਇਹਨਾਂ ਨੇ ਸੁਣਨਾ ਨਹੀਂ, ਇਹ ਸਰਕਾਰਾਂ ਨੇ ਸੁਣਨਾ ਨਹੀਂ, ਨਾ ਇੱਥੋਂ ਵਾਲੀਆਂ ਨੇ ਨਾ ਉੱਥੋਂ ਵਾਲੀਆਂ ਨੇ। ਇਹ ਕੁਰਸੀ ਦੇ ਲਾਲਚੀ ਲੋਕ ਨੇ, ਆਉਣ ਵਾਲੇ ਵੀ, ਪਹਿਲਾਂ ਵਾਲੇ ਵੀ, ਉਦੋਂ ਪਹਿਲਾਂ ਵਾਲੇ ਵੀ। ਸਾਡੇ ਜਵਾਕ ਗੋਲੀਆਂ ਨਾਲ ਮਾਰ ਰਹੇ ਨੇ ਜੋ ਚੰਗੇ ਨੇ, ਸਿੱਧੂ ਮੂਸੇ ਵਰਗੇ, ਦੀਪ ਸਿੱਧੂ ਵਰਗੇ, ਪ੍ਰੀਤ ਸੈਣੀ ਵਰਗੇ, ਆ ਬਾਈ ਵਰਗੇ, ਹੋਰ ਕੁਛ ਗੈਂਗਸਟਰੀ ਦੇ ਨਾਂ ਤੇ ਮਾਰ ਰਹੇ ਨੇ, ਭਾਈ ਤੋਂ ਭਾਈ ਮਰਵਾ ਰਹੇ ਨੇ। ਫਿਰ ਪੋਸਟ ਪਾ ਦੇਣਗੇ ਵੀ ਤੁਹਾਡਾ ਕਾਹਦੀ ਲੜਾਈ ਹੈ ਯਾਰ। ਤੇ ਜਿਹੜੇ ਮਾੜੇ ਮੋਟੇ ਬਚ ਗਏ, ਨਾੜ 'ਚ ਟੀਕਾ ਲਾ ਕੇ ਮਰ ਰਹੇ ਨੇ ਯਾਰ, ਇੱਥੇ ਵੀ ਮਰ ਰਹੇ ਨੇ। ਉਹਨੇ ਪਿੱਛੇ ਜੋਰੇ ਵੀ ਧਰਨਾ ਲਾਇਆ ਸੀ ਇੱਕ ਬੰਦੇ ਪਿੱਛੇ, ਮੈਨੂੰ ਲੱਗਦਾ ਪਿੰਡ 'ਚ ਪਤਾ ਨਹੀਂ ਲਵੇ ਲਾਉਣੇ ਹਨਾ, ਵੀ ਮੁੰਡਾ ਮਰ ਗਿਆ, ਉਹ ਵੀ ਬੋਲਦਾ ਸੀ ਉਹ ਗੱਲਾਂ ਪਿੱਛੇ ਵੀ, ਨਸ਼ੇ ਪਿੱਛੇ ਵੀ ਪੂਰਾ, ਉਹ ਮੇਰੇ ਧਰਨੇ 'ਚ ਵੀ ਜਾਂਦਾ ਸੀ। ਤਾਂ ਅਸੀਂ ਤਾਂ ਚਾਰੇ ਪਾਸਿਓਂ ਮਾਰੇ ਜਾ ਰਹੇ ਹਾਂ, ਕੋਈ ਸਾਨੂੰ ਬਖਸ਼ ਨਹੀਂ ਰਿਹਾ। ਕੋਈ ਨਸ਼ੇ ਤੇ ਨਹੀਂ ਬੋਲਦਾ ਜੀ, ਨਸ਼ੇ ਤੇ ਕੋਈ ਕਹਿੰਦਾ ਨਹੀਂ ਮੇਰੇ ਗੁਆਂਢ 'ਚ ਨਸ਼ਾ ਵਿਕਦਾ ਹੈ, ਕਿਉਂ ਨਹੀਂ ਕਹਿੰਦਾ? ਬਾਪੂ ਕਹਿੰਦਾ ਨਸ਼ਾ ਜੇਲ੍ਹ ਚੋਂ ਆਉਂਦਾ ਹੈ। ਬਾਪੂ ਦੀ ਗੱਲ ਸਹੀ ਹੈ, ਪਰ ਬਾਪੂ ਜੇਲ੍ਹ ਵਾਲਿਆਂ ਦਾ ਤਾਂ ਇਹ ਨਾਂ ਲੈਂਦੇ ਨੇ, ਨਸ਼ਾ ਤਾਂ ਸਰਕਾਰੀ ਦਫ਼ਤਰਾਂ ਚੋਂ ਆਉਂਦਾ ਹੈ, ਇਹ ਵੇਚਦੇ ਨੇ ਜੇਲ੍ਹ ਵਾਲੇ। ਤਾਂ ਇਹਨਾਂ ਨੇ ਕੁੱਤੇ ਰੱਖੇ ਹੋਏ ਨੇ ਵੀ ਤੁਸੀਂ ਜੇ ਤੁਹਾਨੂੰ ਕੋਈ ਬੋਲੂ ਭੌਂ ਭੌਂ ਕਰਕੇ ਪਿੱਛੇ ਪੈ ਜਾਓ। ਮੈਨੂੰ ਬਥੇਰਾ ਬੋਲਦੇ ਨੇ। ਆ ਕੱਲ੍ਹ ਹੀ ਆਇਆ ਮੁੰਡਾ ਘਰੇ, ਜੇਲ੍ਹ ਚੋਂ ਆਇਆ ਸੀ ਆਪਦੇ ਤਾਏ ਨਾਲ, ਕਹਿੰਦਾ ਉੱਥੇ ਗੱਲਾਂ ਕਰੀ ਜਾਣਗੇ, ਕੋਈ ਕਹਿੰਦਾ ਅੱਖਾਂ 'ਚ ਮਿਰਚਾਂ ਪਾ ਦਿਓ, ਕੋਈ ਕਹਿੰਦਾ ਐਂ ਸਿੱਟ ਲਾਂਗੇ, ਕੋਈ ਕਹਿੰਦਾ ਕਾਬੂ ਨਹੀਂ ਆਉਂਦਾ, ਕੋਈ ਕਹਿੰਦਾ ਹੱਥੋਂ ਖੋਹ ਲੈਂਦਾ। ਮੇਰਾ ਰਿਕਾਰਡ ਹੈ ਪੁਰਾਣਾ ਹੈਗਾ, ਮੈਂ ਲੜਦਾ ਭਿੜਦਾ ਰਿਹਾ ਹਨਾ, ਆਪਦੇ ਹੱਥੀਂ ਵੀ ਬਥੇਰੀਆਂ ਚਲਾਈਆਂ ਨੇ, ਕੱਟੀਆਂ ਵੀ ਹੈ। ਗਾਹਾਂ ਜੇ ਕੋਈ ਭਾਈ ਮਾਰਨ ਆ ਗਿਆ, ਦੇਖੋ ਹਾਥੀ ਤੇ ਬੈਠੇ ਨੂੰ ਵੀ ਕੁੱਤਾ ਵੱਢ ਜਾਂਦਾ, ਪਰ ਜੇ ਲਿਖੀ ਜਦੋਂ ਕੋਈ ਘਰੋਂ ਤੁਰ ਕੇ ਆ ਗਿਆ ਫਿਰ ਉਹ ਤਾਂ ਨਿਬੇੜ ਕੇ ਜਾਊ ਕਹਾਣੀ, ਪਰ ਬਾਕੀ ਉਹਦੇ ਹੱਥ ਹੁੰਦਾ। ਸੋ ਭਾਈ ਆਪਦੇ ਬੰਦਿਆਂ ਖਾਤਰ ਅੱਜ ਅੱਜ ਇੰਨੇ ਬੰਦੇ ਆ ਗਏ ਸਹਿਣੇ ਪਿੱਛੇ, ਅੱਗੇ ਵੀ ਆਉਂਦੇ ਨੇ ਖਰ ਪਿੰਡ ਦੇ ਲੋਕ, ਇੱਥੇ ਪੱਕਾ ਰਹੋ, ਇਹਦੀ ਲਾਸ਼ ਨੂੰ ਰੱਖੋ। ਜਿੰਨਾ ਚਿਰ ਇਹਦੀ ਲਾਸ਼ ਹੈਗੀ ਹੈ, ਓਨਾ ਚਿਰ ਤੁਸੀਂ ਇਹਦੇ ਕਾਤਲਾਂ ਦਾ ਇਨਸਾਫ। ਜਦੋਂ ਲਾਸ਼ ਫੂਕਤੀ, ਲੈ ਇੱਕ ਗੱਲ ਹੋਰ ਦੱਸਦਾ, ਗੁੱਸਾ ਲੱਗੇ ਮੇਰੀਆਂ ਗੱਲਾਂ ਦਾ ਗੁੱਸਾ ਕਰ ਜਾਂਦੇ। ਇੱਕ ਸੰਘਰਸ਼ ਕਮੇਟੀ, ਇਨਸਾਫ ਦਵਾਊ ਕਮੇਟੀ, ਆਹ ਫਲਾਨੀ ਕਮੇਟੀ, ਜਦੋਂ ਇਹ ਗੱਲਾਂ ਛਿੜਨ ਲੱਗ ਗਈਆਂ, ਕਮੇਟੀ ਬਣਾ ਲਓ, ਕਮੇਟੀ ਬਣਾ ਲਓ, ਕਮੇਟੀ ਬਣਾ ਲਓ, ਤਾਂ ਸਮਝ ਲਓ ਪ੍ਰਸ਼ਾਸਨ ਨੇ ਗੱਲ ਛੇੜੀ। ਪ੍ਰਸ਼ਾਸਨ ਕਹਿੰਦਾ ਹੁੰਦਾ ਕਮੇਟੀ ਬਣਾਉਣ ਨੂੰ ਵੀ ਚਲੋ ਕਮਰਿਆਂ 'ਚ, ਕਮਰਿਆਂ 'ਚ ਜਾ ਕੇ ਗੱਲ ਕਰਾਂਗੇ। ਸਾਰਾ ਪਿੰਡ ਹਾਜ਼ਰ ਨਾਜ਼ਰ ਇਹੋ ਵੀ ਆਹੀ ਸਾਡੀ ਪੰਚਾਇਤ ਹੀ ਕਮੇਟੀ ਹੈ, ਇੱਥੇ ਹੀ ਗੱਲ ਕਰੋ ਆ ਕੇ, ਇੱਥੇ ਹੀ ਇਨਸਾਫ ਦਿਓ। ਕਿਉਂਕਿ ਮੈਂ ਇਹ ਤਜਰਬੇ ਝੱਲ ਚੁੱਕਿਆ। ਕਮੇਟੀ 'ਚ ਆਪਦੀ ਬੰਦੇ ਪਾ ਲੈਂਦੇ ਨੇ, ਅਗਲੇ ਦਾ ਪੁੱਤ ਮਰਿਆ ਹੁੰਦਾ, ਉਹ ਮਾੜਾ ਮੋਟਾ ਮਾੜਾ ਮੋਟਾ ਜਿਹਾ ਹੁੰਦਾ ਥਾਣੇਦਾਰ। ਉਧਰ ਇਹ ਦੇਖਿਆ ਆਪਾਂ ਤਿੰਨ ਮੁੰਡੇ ਮਰੇ ਉੱਥੇ, ਪੱਤਰਕਾਰ ਦੀ ਵੀਡੀਓ ਆ, ਉਹ ਸਰਪੰਚ ਕਹੀ ਜਾਂਦਾ ਸਾਡਾ ਤਾਂ ਨਸ਼ਾ ਨਹੀਂ ਹੈਗਾ ਜੀ, ਮੁੰਡੇ ਕਹਿੰਦੇ ਜਗ੍ਹਾ ਜਗ੍ਹਾ ਨਸ਼ਾ ਵਿਕੀ ਜਾਂਦਾ। ਉਹੀ ਗੱਲ ਇੱਥੇ ਹੋ ਜਾਂਦੀ ਹੈ, ਪਰ ਅਗਲਾ ਕਹਿ ਆਪਦੇ ਬੰਦੇ ਵਾੜਦੇ ਨੇ ਕਮੇਟੀਆਂ 'ਚ, ਹਰੇਕ ਥਾਂ ਇਹ ਹੁੰਦਾ। ਚਲੋ ਹੋਈ ਹੈ, ਹਰੇਕ ਵਾਰੀ ਹੁੰਦਾ। ਜਦੋਂ ਦਫ਼ਤਰਾਂ 'ਚ ਵਗ ਗਏ ਬਸ ਨਿਬੜ ਲਿਆ ਕੰਮ। ਅਸੀਂ ਤਰੀਕਾਂ ਝੱਲੀ ਜਾਂਦੇ ਆ, ਦਸ ਬਾਰਾਂ ਮੈਂ ਜਾਂਦਾ, ਮੇਰਾ ਪਿਓ ਬੁੜਾ ਹੈ, ਫੌਜੀ ਹੈ, ਉਹ ਤੇ ਤਰੀਕ ਪਾਤੀ, ਮੋਟਰਸਾਈਕਲ ਤੇ ਜਾਂਦਾ ਘਰੋਂ, ਮੈਨੂੰ ਸ਼ਰਮ ਆਉਂਦੀ ਆ ਯਾਰ। ਮੈਂ ਸਾਰੀ ਉਮਰ ਇਹ ਤੋਂ ਪਹਿਲਾਂ ਸਾਰੀ ਉਮਰ ਲੜਿਆ ਭਿੜਿਆ, ਯਾਰਾਂ ਦੋਸਤਾਂ ਪਿੱਛੇ ਜੇਲ੍ਹਾਂ ਕੱਟੀਆਂ ਸਾਰੇ ਪੰਜਾਬ ਦੀਆਂ, ਹਨਾ। ਗੱਲ ਕਰ, ਮੈਂ ਆਪਦੇ ਬਾਪੂ ਨੂੰ ਕਦੇ ਥਾਣੇ, ਹੁਣ ਆਹ ਨੇਕ ਕੰਮ ਕਰਿਆ ਜਦੋਂ ਦਾ ਮੈਥੋਂ ਗਾਲ ਨਿਕਲਦੀ ਐ ਬੁੱਚੜਾਂ ਨੂੰ, ਇਹਨਾਂ ਨੇ ਮੇਰੇ ਪਿਓ ਤੇ ਵੀ ਪਰਚਾ ਪਾਤਾ। ਇਦੋਂ ਤਾਂ ਪਹਿਲਾਂ ਮੈਂ ਮਰੀ ਜਾਂਦਾ, ਫੇਰ ਮੇਰੇ ਪਿਓ ਤੇ ਪਰਚੇ ਬੇਸ਼ੱਕ ਦੀ ਪਾ ਦਿੰਦੇ। ਸੈਣਾ ਸਾਡਾ ਮਿੱਤਰ ਸੀ, ਸੰਘਰਸ਼ੀ ਮਿੱਤਰ ਸੀ, ਕਿਉਂਕਿ ਹਰੇਕ ਥਾਂ ਮਿਲਦਾ ਸੀ। ਇਹੋ ਜਿਹੇ ਬੰਦਿਆਂ ਨੂੰ ਸਲੂਟ ਹੈ। ਯੋਧੇ ਨੇ ਨੰਬਰ ਲੈ ਗਿਆ ਪਹਿਲਾਂ, ਸ਼ਹੀਦ ਹੀ ਹੋਇਆ ਉਹ। ਯਾਦ ਰੱਖਿਓ, ਰੋ ਨਾ ਮਾਤਾਵਾਂ, ਹੰਝੂ ਨਾ ਬਹਾਓ, ਐ ਨਾ ਕਹੋ ਮਿੱਟੀ ਪਲੀਤ ਮੈਂ ਸੁਣ ਕੇ ਆਇਆ, ਤੁਸੀਂ ਐ ਨਾ ਕਹੋ ਮੈਂ ਤੁਹਾਨੂੰ ਪਤਾ ਮੈਨੂੰ ਪੁੱਤ ਜਾਣ ਦਾ ਦੁੱਖ ਕੀ ਹੁੰਦਾ। ਮੈਂ ਵੀ ਆਪਦੀ ਮਾਂ ਨੂੰ ਦਿਨ ਰਾਤ ਐਂ ਪੱਕੀ ਕਰਦਾ ਵੀ ਦੇਖੀ ਕਿਤੇ ਬੈਣ ਜਾ ਪਾ ਦੇ ਮੇਰੇ ਮਰੇ ਤੇ, ਫਿਰ ਹੋਰ ਕੌਣ ਲੜੂਗਾ, ਹੋਰ ਕੌਣ ਬੋਲੂਗਾ, ਇਹ ਤਾਂ ਚੋਰ ਨੇ। ਉਹਨੇ ਮੈਨੂੰ ਸ਼ਾਇਦ ਪਈ ਹੋਵੇ WhatsApp ਤੇ, ਉਹਨੇ ਮੈਨੂੰ ਇਹ ਤਾਂ ਦੱਸਿਆ ਉੱਲੂ ਦਾ, ਉਹ ਕੀ ਉਦੋਂ ਕੇ ਦਾ, ਵੀ ਇਹਨੇ ਕਿੰਨੀ ਪ੍ਰਾਪਰਟੀ ਬਣਾਈ ਹੈ, ਵੀ ਕਿੰਨੀ ਪ੍ਰਾਪਰਟੀ ਬਣਾਈ ਹੈ। ਡਰਨਾ ਕੀ ਯਾਰ, ਚੋਰ ਨੇ ਇਹ, ਕੀ ਕਰ ਲੈਣਗੇ? ਵੱਧ ਵੱਧ ਗੋਲੀ ਮਰਵਾ ਸਕਦੇ ਨੇ, ਆਹਮਣੇ ਸਾਹਮਣੇ ਆਉਣ ਇੱਕ ਠੋਕ ਕੇ ਕਹਿਣਾ ਨਾ ਇਹਨਾਂ ਤੋਂ ਸਿਕਿਉਰਿਟੀ ਅੱਜ ਮੰਗੀਏ ਨਾ ਕੱਲ ਮੰਗੀਏ।
ਸਾਡੇ ਪਿਸਤੌਲ ਦੇਣੇ ਆ ਦੇ ਦੇਣ ਜਿਹੜੇ ਸਾਹਮਣੇ ਬੈਠੇ ਨੇ, ਨਹੀਂ ਦੇਣੇ ਤਾਂ ਫਿਰ ਸਿੰਘ ਲੈਂਦੀ ਨਹੀਂ ਹੁੰਦੇ। ਤੇ ਪਹਿਲਾਂ ਕਿਹੜਾ ਇਹਨਾਂ ਵਾਲਿਆਂ ਨਾਲ ਹੀ ਪਰਚੇ ਝੱਲੇ ਨੇ। ਤੇ ਬਾਪੂ ਗਲਤ ਗੱਲ ਆ, ਬਲਕੌਰ ਸਿਆਂ ਬੈਠਾ ਵਗ ਗਿਆ, ਮੇਰੇ ਨਾਲ ਕੱਟੀ ਹੈ ਨਾ ਬਾਪੂ ਨੇ। ਹੈਂ ਠੀਕ ਹੈ ਭਾਈ, ਡਟ ਕੇ ਲੜਿਓ, ਬੈਨ ਨਾ ਪਾਓ, ਕੁਰਬਾਨ ਉਹਨੂੰ ਰੱਖੋ ਉਰੇ। ਤੇ ਆ ਜਿਹੜੇ ਵਿੱਚ ਫਿਰਦੇ ਨੇ ਆ ਇੰਟੈਲੀਜੈਂਸੀਆਂ ਵਾਲੇ, ਉਹ ਬਾਈ ਤੁਸੀਂ ਹੀ ਸਹੀ ਖਬਰ ਭੇਜ ਦਿਆ ਕਰੋ ਲਾ ਕੇ ਓਏ ਵੀ ਆਹ ਪਿੰਡ 'ਚ ਐਂ ਮੌਤ ਹੋਈ ਹੈ, ਕਿਉਂਕਿ ਇਹ ਤਾਂ ਨਹੀਂ ਭੇਜਦੇ ਥਾਣੇ ਵਾਲੇ, ਤਾਂ ਇੰਟੈਲੀਜੈਂਸੀ ਵਾਲੇ ਫੇਰ ਵੀ ਕੁਛ ਹੱਦ ਤੱਕ ਤੁਹਾਡੀ ਰਿਪੋਰਟ ਉੱਪਰ ਜਾਂਦੀ ਹੈ। ਤੁਸੀਂ ਸੱਚ ਬੋਲ ਕੇ ਲਿਖ ਕੇ ਇੱਕ ਰਿਪੋਰਟ ਬਣਾ ਕੇ ਉੱਪਰ ਭੇਜ ਦਿਓ ਵੀ ਐਂ ਲੜਨ ਵਾਲਾ ਬੰਦਾ ਸੀ, ਇੰਨਾ ਚਿਰ ਹੋ ਗਿਆ ਸੀ ਲੜਦੇ ਨੂੰ, ਇੰਨਾ ਪੈਸਾ ਪਿੰਡ ਦੇ ਕੰਮਾਂ 'ਚ ਫਲਾਨੇ ਐਮ ਐਲ ਏ ਨਾਲ ਫਲਾਨੇ ਲੀਡਰ ਨਾਲ ਇਹਦਾ ਵੈਰ ਸੀ, ਤਾਂ ਇੱਕ ਆਮ ਬੰਦਾ ਕਿਵੇਂ ਮਾਰ ਸਕਦਾ? ਮਾਰਨ ਤਾਂ ਹੁਣ ਕੋਈ ਮੇਰੇ ਵੀ ਮਾਰਦੇ ਆਏ ਹਨਾ। ਗੱਲ ਕਰ ਯਾਰ, ਮਾੜੀ ਗੱਲ ਹੈ, ਬਹੁਤ ਬੁਰੀ ਗੱਲ ਹੈ। ਇਹ ਪਹਿਲੀ ਸਰਕਾਰ ਆਈ ਹੈ ਜਿਹਦੀ ਸਰਕਾਰ 'ਚ ਇੰਨੇ ਨੌਜਵਾਨ ਤੁਰ ਗਏ ਸ਼ਤੀਰਾਂ ਵਰਗੇ, ਨਸ਼ੇ ਦੁੱਗਣਾ ਤਿੱਗਣਾ ਹੋ ਗਿਆ। ਨਸ਼ਿਆਂ ਤੇ ਨਹੀਂ ਬੋਲਦੇ ਯਾਰ ਲੋਕ, ਤੁਹਾਡਿਆਂ ਚੋਂ ਕਿੰਨੇ ਕੁ ਬੋਲਦੇ ਨੇ? ਲਗਭਗ ਹਰੇਕ ਦੀ ਕਰਦਾ। ਅੱਜ ਸਵੇਰੇ ਸਵੇਰੇ ਮੇਰੇ ਕੋਲੇ ਚਾਰ ਬੰਦੇ ਆਏ ਨੇ, ਸਵੇਰੇ ਸਵੇਰੇ ਅਲੱਗ ਅਲੱਗ, ਸਾਡਾ ਮੁੰਡਾ ਨਸ਼ੇ ਕਰਦਾ ਜੀ, ਸਾਡਾ ਮੁੰਡਾ ਨਸ਼ੇ ਕਰਦਾ ਜੀ, ਸਾਡਾ ਮੁੰਡਾ ਨਸ਼ੇ ਕਰਦਾ। ਮੈਂ ਕਹਿ ਦੇਣਾ ਭਾਈ ਮੈਂ ਕੀ ਕਰਾਂ, ਮੈਂ ਕੀ ਕਰਾਂ, ਦੱਸੋ ਤੁਸੀਂ ਹੱਲ ਕਰ ਦਿਓ ਜੀ। ਮੈਂ ਕਿਹਾ ਜੇ ਵੇਚਣ ਵਾਲਾ ਹੁੰਦਾ ਮੈਂ ਡਾਂਗਾ ਵੀ ਮਾਰਦਾ, ਕਰਨ ਵਾਲਿਆਂ ਦਾ ਹੁਣ ਮੈਂ ਕੀ ਕਰ ਸਕਦਾ? ਤੁਸੀਂ ਇਹਨੂੰ ਘਰੇ ਰੱਖ ਲਓ, ਖੁਰਾਕ ਦੇ ਲਓ, ਗੁਰੂ ਦੇ ਲੜ ਲਾ ਦਿਓ, ਸਿੱਖੀ ਦੇ ਲੜ ਲਾ ਦਿਓ, ਥਾਣੇ 'ਚ ਵਗ ਜਾਓ, ਐਸ ਐਸ ਪੀ ਨੂੰ ਦਰਖਾਸਤ ਦੇ ਦਿਓ। ਉਹ ਕਹਿੰਦੇ ਸਾਰੇ ਕਿਤੇ ਦਿੱਤੀ ਹੋਈ ਹੈ, ਉਲਟਾ ਕਹਿ ਦਿੰਦੇ ਨੇ ਤੁਹਾਡੇ ਮੁੰਡੇ ਤੇ ਪਰਚਾ ਪਾ ਦਿੰਦੇ ਆ, ਅਸੀਂ ਐਫ ਆਈ ਆਰ ਵਧਾ ਲਾਂਗੇ। ਇਹ ਇਹਨਾਂ ਦੀਆਂ ਕਰਤੂਤਾਂ ਨੇ ਚੋਰਾਂ ਦੀਆਂ। ਵੱਡੇ ਬੰਦੇ ਜਿਹੜੇ ਵੇਚਦੇ ਨੇ ਉਹਨਾਂ ਤੋਂ ਇਹ ਹਫ਼ਤੇ ਲੈਂਦੇ ਨੇ, ਗਾਹਾਂ ਦੀਵਾਲੀ ਆਉਂਦੀ ਹੈ। ਇਹ ਗੱਲ ਇਹ ਤੋਂ ਥੋੜੀ ਹਟਵੀਂ ਆ, ਕਿਉਂਕਿ ਮੇਰਾ ਮੁੱਦਾ ਨਸ਼ੇ ਦੀ ਹੈ ਜ਼ਿਆਦਾਤਰ, ਤਾਂ ਮੈਨੂੰ ਇੱਕੋ ਹੀ ਮੁੱਦਾ, ਦੂਜਾ ਮੇਰਾ ਕੋਈ ਮੁੱਦਾ ਹੈ ਨਹੀਂ, ਮਾੜਾ ਮੋਟਾ ਸਿੱਖੀ ਦਾ ਹਨਾ, ਜਿੰਨੀ ਕੁ ਮੈਨੂੰ ਗਿਆਨ ਹੈ। ਦੀਵਾਲੀ ਆਉਂਦੀ ਹੈ ਤੇ ਨਸ਼ਾ ਬਹੁਤ ਮਾੜਾ, ਕਿਉਂਕਿ ਉਦੋਂ ਮਾੜਾ ਤਾਂ ਹੁੰਦਾ ਕਿਉਂਕਿ ਸਮਗਲਰਾਂ ਤੋਂ ਇਹ ਪੈਸੇ ਮੰਗਦੇ ਨੇ ਵੀ ਸਾਨੂੰ ਪੈਸੇ ਦੇ, ਕਿਉਂਕਿ ਇਹਨਾਂ ਨੇ ਆਪਦੀਆਂ ਜਨਾਨੀਆਂ ਨੂੰ ਮਹਿੰਗੀਆਂ ਮਹਿੰਗੀਆਂ ਸਾੜੀਆਂ ਤੇ ਮਹਿੰਗੇ ਮਹਿੰਗੇ ਪਰਸ ਲੈ ਕੇ ਦੇਣੇ ਹੁੰਦੇ ਨੇ, ਤੇ ਬਲੈਕੀਆ ਵੀ ਕਿੱਥੋਂ ਦੇ ਦੇ ਇਹਨਾਂ ਨੂੰ ਲੱਖ ਰੁਪਈਆ। ਫਿਰ ਉਹ ਬਲੈਕੀਆ ਵਿੱਚ ਗੋਲੀਆਂ ਪਾਉਂਦਾ, ਹੋਰ ਚੀਜ਼ ਪਾਉਂਦਾ, ਤਾਂ ਉਹ ਜਦੋਂ ਅਮਲੀ ਭਾਈ ਕੋਲੇ ਆਉਂਦਾ ਗੜਾਚੇ ਦੇ ਨੇ ਪੂਰਾ ਹੋ ਜਾਂਦਾ। ਸੋ ਆਪਦੇ ਬੱਚਿਆਂ ਦਾ ਖਿਆਲ ਰੱਖਿਓ, ਹਰੇਕ ਬੰਦੇ ਨੂੰ ਬੇਨਤੀ ਹੈ। ਖਰ ਯੂਨੀਅਨ ਵਾਲਾ ਤਾਂ ਨਸ਼ੇ ਤੇ ਬੋਲਦੀ ਨਹੀਂ ਜੀ, ਕੋਈ ਨਹੀਂ ਬੋਲਦਾ। ਮੇਰੇ ਵੇਲੇ ਜ਼ਰੂਰ ਬੋਲੇ ਸੀ, ਇੱਕ ਤਾਂ ਜ਼ਮੀਨ, ਇੱਕ ਪਾਰਟੀ ਤਾਂ ਜ਼ਮੀਨ ਨਹੀਂ ਬੋਲੀ, ਨਾਲ ਵੀ ਨਹੀਂ ਤੁਰੀ। ਸੋ ਜੇ ਜ਼ਿਆਦਾ ਬੋਲਿਆ ਮਾਫ ਕਰਿਓ। ਸਰਪੰਚ ਨੂੰ ਸਲੂਟ ਹੈ, ਅਮਰ ਰਹੇ, ਜਿਉਂਦਾ ਰਹੇ। ਨਾਰੇ ਲਾਵਾਂਗੇ ਚਾਰ ਪੰਜ, ਨਾਰਿਆਂ ਦਾ ਜਵਾਬ ਦਿਓ। ਬੋਲੇ ਸੋ ਨਿਹਾਲ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਨਸ਼ਾ ਵੇਚਣ ਵਾਲੇ ਤੇ ਪੁਲਿਸ ਮੁਲਾਜ਼ਮਾਂ ਦਾ ਏਕਾ ਮੁਰਦਾਬਾਦ। ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਜਿੰਦਾਬਾਦ। ਸਰਪੰਚ ਸੁਖਵਿੰਦਰ ਸਿੰਘ ਕਲਕੱਤਾ। ਕੋਈ ਗੱਲ ਨਹੀਂ ਭਾਈ, ਕੁਰਬਾਨੀਆਂ ਮੰਗਦੀ ਹੁੰਦੀ ਹੈ ਧਰਤੀ, ਖੂਨ ਡੁੱਲੇ, ਇੱਥੋਂ ਦਸ ਹੋਰ ਕਲਕੱਤੇ ਪੈਦਾ ਹੋਣਗੇ, ਹਨਾ? ਤੇ ਫਤਿਹ ਬੁਲਾਉਣੇ ਆ, ਮਾਫ ਕਰਿਓ।